ਨਕੋਦਰ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਅਤੇ ਤੁਹਾਨੂੰ ਹਾਲਾਤ ਦਿਖਾ ਰਹੇ ਹੈਗੇ ਹਾਂ ਨਕੋਦਰ ਦਾਣਾ ਮੰਡੀ ਦੇ, ਜਿੱਥੇ ਕਿ ਕਿਸਾਨਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈਗੀ ਆ ਕਿ ਪੰਜਾਬ ਸਰਕਾਰ ਸਾਡਾ ਹੱਥ ਫੜੇ, ਕਿਉਂਕਿ ਇਸ ਵਾਰ ਝੋਨੇ ਦੀ ਫਸਲ ਕਾਫੀ ਖਰਾਬ ਹੋਈ ਹੈਗੀ ਆ, ਕਿਉਂਕਿ ਜੋ ਬੇਮੌਸਮੀ ਬਰਸਾਤ ਕਾਰਨ ਇੱਕ ਤਾਂ ਹਲਦੀ ਰੋਗ ਅਤੇ ਦੂਜੇ ਪਾਸੇ ਝਾੜ ਘੱਟ। ਹਾਂਜੀ ਅੰਕਲ ਜੀ, ਕੀ ਨਾਮ ਜੀ?
ਨਿਰਮਲ ਸਿੰਘ।
ਕਿਹੜਾ ਪਿੰਡ ਆਪਣਾ?
ਨਕੋਦਰ।
ਨਕੋਦਰ।
ਹਾਂਜੀ।
ਐਤਕੀ ਝੋਨੇ ਦਾ ਸੀਜ਼ਨ ਕਿਸ ਤਰ੍ਹਾਂ ਚੱਲ ਰਿਹਾ?
ਝੋਨੇ ਦਾ ਸੀਜ਼ਨ ਬਹੁਤ ਡਾਊਨ ਆ ਜੀ, ਝਾੜ ਹੀ ਹੈ ਨਹੀਂਗਾ। ਮਸਾਂ ਸਤਾਰਾਂ ਅਠਾਰਾਂ ਕੁਇੰਟਲ, ਵੀਹ ਕੁਇੰਟਲ ਵੱਧ ਤੋਂ ਵੱਧ।
ਐਤਕੀ ਜਿਹੜਾ ਹੈਗਾ ਹਲਦੀ ਰੋਗ ਵਗੈਰਾ ਨੇ ਵੀ ਨੁਕਸਾਨ ਕੀਤਾ?
ਹਲਦੀ ਕੀਤਾ, ਹਲਦੀ ਨੇ ਵੈਸੇ ਆਪਣੇ ਤਾਂ ਠੀਕ ਸੀਗਾ, ਉੱਦਾਂ ਵੈਸੇ ਝਾੜ ਨਿਕਲਿਆ ਘੱਟ ਬਹੁਤ ਜ਼ਿਆਦਾ।
ਮੰਡੀ 'ਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਮੰਡੀ ਤੇ ਵਿਹਲੀ ਪਈ ਹੈ ਜੀ, ਤਾਂ ਆਹ ਮੁੰਡਾ ਲਾ ਕੇ ਚਲੇ ਗਿਆ।
ਜਿੱਦਾਂ ਅਹ, ਆਪਣੇ ਪੰਜਾਬ ਸਰਕਾਰ ਦੇ ਭਗਵੰਤ ਸਿੰਘ ਮਾਨ ਜੀ ਕਹਿ ਰਹੇ ਆ ਇੱਕ ਇੱਕ ਦਾਣਾ ਚੱਕਿਆ ਜਾਊਗਾ, ਕਿੱਦਾਂ?
ਦਾਣਾ ਚੱਕਿਆ ਜਾਣਾ ਹੈ ਹੀ ਨਹੀਂ ਜੀ, ਦਾਣਾ ਚੱਕੂਗਾ ਤਾਂ ਉਹੀ ਜੇ ਆਉਣਾ ਨਹੀਂ ਮੰਡੀ 'ਚ ਆ ਕੇ, ਕਿ ਮੰਡੀ ਭਰੀ ਪਈ ਹੁੰਦੀ ਹੈ, ਖਾਲੀ ਪਈ ਆ। ਹਾਂ, ਆਉਂਦੇ ਆ ਲਾ ਕੇ ਮੁੜ ਜਾਂਦੇ ਆ, ਤੁਰ ਜਾਣਾ ਉਹ।
ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਮੰਗ ਇਹੀ ਆ ਵੀ ਜਿਹੜਾ ਘਾਟਾ ਵਾਧਾ ਸਰਕਾਰ ਪੂਰਾ ਕਰੇ, ਮਦਦ ਕਰੇ ਜ਼ਿਮੀਂਦਾਰਾਂ ਦੀ।
ਇਹ ਜਿਹੜਾ ਹਲਦੀ ਰੋਗ ਆ, ਇਹ ਕਿੰਨਾ ਕੁ ਪੈ ਗਿਆ?
ਕਾਫੀ ਜ਼ਿਆਦਾ ਹੈ ਇਸ ਵਾਰ, ਕਿਉਂਕਿ ਪਾਣੀ ਬਾਰਿਸ਼ ਬੇਮੌਸਮੀ ਹੋਈ ਹੈ ਨਾ, ਬੇਮੌਸਮੀ ਬਾਰਿਸ਼ ਦੇ ਕਰਕੇ ਇਹਦੀ ਰੋਕਥਾਮ ਕੋਈ ਨਹੀਂ, ਕਿਉਂਕਿ ਜ਼ਿਆਦਾ ਜੇ ਜ਼ਮੀਨ 'ਚ ਸੈੱਲ ਰਹਿ ਗਈ ਤੇ ਫਿਰ ਜ਼ਿਆਦਾ ਮਾਤਰਾ ਵਿੱਚ ਹੋ ਜਾਂਦਾ ਹੈ।
ਤੇ ਉਹਦਾ ਝੋਨੇ ਦਾ ਝਾੜ ਵਗੈਰਾ?
ਘੱਟ ਹੈ, ਪਿਛਲੇ ਸਾਲਾਂ ਨਾਲੋਂ ਘੱਟ ਹੈ।
ਕਿੰਨਾ ਕੁ ਘਟ ਰਿਹਾ ਐਤਕੀ?
ਕਾਫੀ ਘੱਟ ਆ, ਮੰਨ ਲਓ ਪ੍ਰਤੀ ਏਕੜ ਅੱਠ ਦਸ ਕੁਇੰਟਲ ਘੱਟ ਰਿਹਾ।
ਸਰਕਾਰ ਨੇ ਬਾਂਹ ਫੜੀ?
ਨਹੀਂ, ਹਾਲੇ ਤੱਕ ਤਾਂ ਨਹੀਂ ਕੋਈ ਲੱਗਦਾ ਜੀ। ਹੁਣ ਬਾਕੀ ਲੱਗੂ ਪਤਾ ਜੇ ਕੋਈ ਬੋਨਸ ਵਗੈਰਾ ਦੇਣਗੇ, ਜੇ ਜ਼ਿਮੀਂਦਾਰ ਨੂੰ ਬਚਾਉਣਾ ਚਾਹੁੰਦੇ ਆ ਤਾਂ, ਕਿਉਂਕਿ ਇਹ ਕੁਦਰਤ ਦੀ ਮਾਰ ਆ। ਇਹ ਸਰਕਾਰ ਹੁਣ ਦੇਖੋ ਅੱਗੇ ਕੀ ਕਰਦੀ ਹੈ।
ਜਿੱਦਾਂ ਭਗਵੰਤ ਸਿੰਘ ਮਾਨ ਜੀ ਵੱਲੋਂ ਕਿਹਾ ਜਾ ਰਿਹਾ ਹੈਗਾ ਇੱਕ ਇੱਕ ਦਾਣਾ ਮੰਡੀਆਂ ਚੋਂ ਚ- ਚੱਕਿਆ ਜਾਊਗਾ, ਕਿਸ ਤਰ੍ਹਾਂ ਦੇਖਦੇ ਆ?
ਚਲੋ ਦੇਖਦੇ ਹਾਂ ਜੀ, ਹਾਲੇ ਤਾਂ ਕੰਮ ਚੱਲ ਹੀ ਰਿਹਾ, ਹੁਣ ਅੱਗੇ ਜਾ ਕੇ ਪਤਾ ਲੱਗੂ ਕੀ ਕਰਦੇ ਆ।
ਪੇਮੈਂਟ ਵਗੈਰਾ ਕ- ਹੋਈ ਜਾਂਦੀ ਨਾਲ ਨਾਲ?
ਅਹ ਨਹੀਂ, ਹਾਲੇ ਜਿਹੜੀ ਸਾਡੀ ਪਿਛਲੀ ਹੋ ਰਹਿੰਦੀ ਹੈ ਤਾਂ ਹੋਈ ਤੇ ਜਾ ਰਹੀ ਹੈ, ਜਿੱਦਾਂ ਹੁਣ ਪ੍ਰੋਸੀਜਰ ਦੇ ਹਿਸਾਬ ਨਾਲ ਚੱਲੀ ਜਾਂਦਾ ਕੰਮ, ਆ ਵੀ ਰਹੀ ਹੈ payment।
ਅੱਛਾ ਜੀ। ਮੰਡੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਆ?
ਠੀਕ ਹੈ ਜੀ।
ਮੰਡੀ ਦੇ ਪ੍ਰਬੰਧ ਠੀਕ ਹੈਗੇ ਆ?
ਅੱਗੇ ਨਾਲੋਂ ਥੋੜਾ ਬਿਹਤਰ ਹੈ ਥੋੜਾ ਜਿਹਾ। ਚਲੋ ਹੁਣ ਤਾਂ ਇਹ ਤਾਂ ਹੁੰਦੀਆਂ ਆ, ਪ੍ਰੋਪਰ ਕੋਈ ਹੁੰਦਾ ਹੀ ਨਹੀਂ ਵੀ ਸੌ ਪਰਸੈਂਟ ਕੰਮ ਹੋਈ ਸਹੀ ਹੋਇਆ। ਜੇ ਗਲਤੀਆਂ ਲੱਭਣੀਆਂ ਤਾਂ ਜਿੰਨੀਆਂ ਮਰਜ਼ੀ ਲੱਭ ਲਓ।
ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਕਿਸਾਨਾਂ ਦੇ ਹਿੱਤ 'ਚ ਆਵੇ ਥੋੜ੍ਹੀ ਜਿਹੀ, ਕਿਸਾਨਾਂ ਤੋਂ ਬਾਹਰ ਹੀ ਚੱਲ ਰਹੀ ਹੈ ਹਲੇ ਲਗਭਗ, ਕਿਉਂਕਿ ਚਲੋ ਜਿਹੜਾ ਏਰੀਆ ਉੱਦਾਂ ਹੀ ਆਪਾਂ ਨੂੰ ਪਤਾ ਆ ਅਹ ਪਾਣੀ ਨਾਲ ਜ਼ਿਆਦਾ ਮਰ ਗਿਆ, ਉਹਦੀ ਵੀ ਪ੍ਰੋਬਲਮ ਹੈ। ਜਿਹੜਾ ਇੱਦਾਂ ਜ਼ਿਮੀਂਦਾਰ ਦਾ ਨੁਕਸਾਨ ਹੋ ਗਿਆ, ਝਾੜ ਘੱਟ ਗਿਆ ਆ, ਖਰਚਾ ਉਹਨਾਂ ਹੀ ਹੋ ਗਿਆ ਪ੍ਰੋਪਰ ਲਗਭਗ, ਕਿਉਂਕਿ ਫਸਲ ਦੀ ਬਿਜਾਈ ਤੋਂ ਲੈ ਕੇ ਐਨ ਪਾਲਣ ਤੱਕ ਖਰਚਾ ਹੋ ਗਿਆ ਤੇ ਇਨਕਮ ਘੱਟ ਗਈ ਹੈ।
ਤੇ ਹਲਦੀ ਰੋਗ ਕਿੰਨਾ ਕੁ ਪਿਆ ਐਤਕੀ?
ਕਾਫੀ ਜ਼ਿਆਦਾ ਹੈ ਜੀ ਇਹ।
ਅੱਗੇ ਪਹਿਲਾਂ ਤਾਂ ਨਹੀਂ ਕਦੀ ਇਦਾਂ ਦਾ ਹੋਇਆ ਇਹ?
ਵਿਰਲਾ ਹੁੰਦਾ ਸੀਗਾ, ਜਿੱਦਾਂ ਮੰਨ ਲਓ ਕੋਈ ਨੀਵਾਂ ਖੱਤਾ ਰਹਿ ਗਿਆ, ਕੋਈ ਜ਼ਮੀਨ ਦੇ ਵਿੱਚ ਪਾਣੀ ਜ਼ਿਆਦਾ ਖੜ ਗਿਆ, ਉਹਦੇ ਵਿੱਚ ਹੁੰਦਾ ਜ਼ਿਆਦਾ। ਇਸ ਵਾਰ ਤਾਂ ਲਗਭਗ ਸਾਰੇ ਪਾਣੀ ਉੱਪਰ ਦੀ ਚੱਲ ਰਿਹਾ ਹੈਗਾ। ਇਹਦੇ ਨਾਲੋਂ ਚਲੋ ਥੋੜ੍ਹਾ ਜਿਹਾ ਬਿਮਾਰੀ ਜ਼ਿਆਦਾ ਆਈ ਹੈ।
ਤੇ ਐਤਕੀ ਅਹ, ਜਿਹੜਾ ਹੈਗਾ ਤੁਹਾਡੇ ਖਰਚੇ ਪੂਰੇ ਹੋ ਜਾਣਗੇ ਕਿਸਾਨਾਂ ਦੇ?
ਮੁਸ਼ਕਲ ਹੈ ਜੀ। ਜ਼ਿਮੀਂਦਾਰ ਦੇ ਇਹਨਾਂ ਦੇ ਖਰਚੇ, ਲੇਬਰ ਨਾਲ ਖਰਚਾ ਬਹੁਤ ਪੈ ਜਾਂਦਾ ਜੀ। ਕਿਉਂਕਿ ਹੁਣ ਤੁਸੀਂ ਆਪੇ ਲਾ ਲਓ ਹਿਸਾਬ, ਕੱਦੂ ਕਰ ਦੋ, ਖੱਤਾ ਤਿਆਰ ਕਰਨ ਤੋਂ ਲੈ ਕੇ ਜਦੋਂ ਬਿਜਾਈ ਕਰਦੇ ਉਦੋਂ ਵੀ ਲੇਬਰ ਦੀ ਲੋੜ ਆ, ਕਟਾਈ ਹੈ ਵੀ, ਸਾਰੇ ਹਰੇਕ ਤੇ ਲੇਬਰ ਦੀ ਲੋੜ ਹੈ। ਕਿਉਂਕਿ ਲੇਬਰ ਵੀ ਹੁਣ ਇਹਨਾਂ ਨੇ ਵੀ ਮੰਨ ਲਓ ਆਪਾਂ ਚਾਹੀਏ ਜੇ ਜ਼ਿਮੀਂਦਾਰ ਘਾਟੇ ਚੱਲ ਗਿਆ, ਲੇਬਰ ਨੂੰ ਵੀ ਘਾਟਾ ਹੋਣਾ ਹੀ ਹੈ।
ਠੀਕ।
ਬਾਕੀ ਕੁਦਰਤ ਦੇ ਰੰਗ ਆ ਜੀ।
ਹਾਂਜੀ ਅੰਕਲ ਜੀ, ਕੀ ਨਾਮ ਜੀ?
ਕੇਵਲ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਸੀਜ਼ਨ ਚੱਲ ਰਿਹਾ ਹੈਗਾ ਝੋਨੇ ਦਾ?
ਸੀ ਮੰਦਾ ਜੀ।
ਅੱਛਾ ਜੀ।
ਦਸ ਕੁਆਂਟਲ ਉੱਡ ਗਿਆ ਜੀ।
ਕਿਹੜਾ ਪਿੰਡ ਆਪਣਾ?
ਮੇਵਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਾਡੇ ਮੰਨ ਲਓ ਜੀ ਹੁਣ ਛੇ ਖੱਤੇ ਸੀਗੇ, ਸੱਠ ਕੁਇੰਟਲ ਗਿਆ ਜੀ।
ਤੇ ਕੋਈ ਪ੍ਰੋਬਲਮ ਮੰਡੀ ਦੇ ਵਿੱਚ ਤਾਂ ਨਹੀਂ ਆ ਰਹੀ?
ਮੰਡੀ ਕੋਈ ਕੱਲ ਆਏ ਸੀ, ਕੱਲ ਤੁਲ ਗਿਆ ਸੀ ਸੁੱਤ।
ਸਪਲਾਈ ਵਗੈਰਾ ਟਾਈਮ ਨਾਲ ਹੋਈ ਜਾਂਦੀ? ਸਭ ਕੁਝ ਹੋ ਰਿਹਾ?
ਹਾਂ, ਉਹ ਤੇ ਟਾਈਮ ਟਾਈਮ ਦਾ ਜੀ। ਕੱਲ ਵੱਡੇ ਕੱਲ ਤੁਲ ਗਿਆ। ਮੰਡੀ ਕੋਈ ਪ੍ਰੋਬਲਮ ਨਹੀਂ, ਖੇਤ ਪ੍ਰੋਬਲਮ ਹੈਗੀ ਆ।
ਖੇਤਾਂ 'ਚ ਕੀ ਪ੍ਰੋਬਲਮ ਆਈ ਜ਼ਿਆਦਾ?
ਤੇ ਹੁਣ ਆ ਗਈ ਵੀ ਹੁਣ ਦਸ ਕੁਆਂਟਲ ਵਜਨ ਕਮ ਹੋ ਗਿਆ ਜ਼ਿਮੀਂਦਾਰ ਦਾ।
ਜਿੱਦਾਂ ਇੱਕ ਹਲਦੀ ਰੋਗ ਵੀ ਕਾਫੀ,
ਹਲਦੀ ਰੋਗ ਵੀ ਬਾਕੀ ਉਹ ਕੋਈ ਹੁਣ ਉਹ ਵੀ ਕਹਿ ਸਕਦੇ ਆ, ਸਪਰੇਅ ਤੇ ਲੋਕਾਂ ਨੂੰ ਬਥੇਰੀ, ਇੱਕ ਤਾਂ ਉਲਟਾ ਖਰਚਾ ਪੈ ਗਿਆ। ਹਲਦੀ ਰੋਗ ਕਿੱਥੇ ਦੋ ਸਪਰੇਅ ਕਿ ਚਾਰ ਚਾਰ ਸਪਰੇਅ ਕੀਤੀ ਹੈ, ਪਰ ਨਹੀਂ ਕੋਈ ਫਰਕ ਨਹੀਂ ਪਿਆ।
ਸਰਕਾਰ ਦਾ ਕੋਈ ਨੁਮਾਇੰਦਾ ਆਇਆ ਤੁਹਾਡੇ ਵੱਲ?
ਕੋਈ ਮੰਨਦਾ ਨਹੀਂ, ਕੁਛ ਨਹੀਂ, ਕੋਈ ਕੋਈ ਪਟਵਾਰੀ ਨਹੀਂ ਆਇਆ, ਕੁਛ ਨਹੀਂ ਆਇਆ ਕੋਈ।
ਕੀ ਸਰਕਾਰ ਤੋਂ ਮੰਗ ਕਰਦੇ ਹੋ?
ਮੰਗੇ ਚਲੋ ਸਾਨੂੰ ਜੇ ਖਾਣਾ ਪੂਰਤੀ ਮਾੜੀ ਮੋੜੀ ਕੋਈ ਕਰ, ਚਲੋ ਜ਼ਿਮੀਂਦਾਰ ਦਾ ਹੌਸਲਾ ਬਾਜੂ, ਅੱਗੇ ਹੜੀ ਚੰਗੀ ਹੋ ਗਈ, ਸੌਖੀ ਬੀਜ ਲਾਂਗੇ।
ਜਿੱਦਾਂ ਪਹਿਲਾਂ ਝੋਨ
ਜ਼ਿਮੀਂਦਾਰ ਤਾਂ ਹੁਣ ਦੇਖੋ ਜੀ, ਪਹਿਲੇ ਬਾਣੀਆਂ ਦੇ ਕਰਜ਼ਾਈ ਆ, ਪਹਿਲਾਂ ਖਰਚਾ ਕਰਿਆ, ਝੋਨਾ ਲਾਇਆ ਕਰਾ ਉਹ ਕਰੇ, ਤੇ ਹੁਣ ਚਲੋ ਇਹਨਾਂ ਵਿੱਚੋਂ ਮਾੜਾ ਮੋਟਾ ਸਾਰਾ ਕਰ ਦੇ ਦੇ ਸਰਕਾਰ, ਚਲੋ ਹਾਂਜੀ। ਹੜੀ ਸਭ
ਜਿੱਦਾਂ ਝੋਨਾ ਲਾਉਣ ਦੇ ਵਿੱਚ ਇੰਨੀ ਮਿਹਨਤ ਕਰਦੇ ਹੈਗੇ ਆ, ਅ, ਪੂ- ਐਤਕੀ ਪੂਰਾ ਹੋ ਗਿਆ ਕਿ ਕਿੱਦਾਂ ਖਰਚਾ?
ਹਾਂਜੀ, ਪੂਰਾ ਕਿੱਥੋਂ ਹੋਣਾ ਜੀ? ਮਸਲਨ ਕਿੱਥੇ ਅਠਾਈ ਕੁਆਂਟਲ ਤੁਲਿਆ ਸੀ ਮੇਰਾ, ਕਿੱਥੇ ਕੱਲ੍ਹ ਸਤਾਰਾਂ ਕੁਆਂਟਲ ਤੁਲਿਆ ਜੀ, ਅੱਧ ਰਹਿ ਗਿਆ ਜੀ, ਕਿੱਥੋਂ ਪੂਰਾ ਕਰ ਲਾਂਗੇ।
ਹਾਂਜੀ ਸਰ, ਅੱਜ ਦੀਵਾਲੀ ਤੋਂ ਬਾਅਦ ਜਿਹੜਾ ਹੈਗਾ ਵਾ ਝੋਨੇ ਦਾ ਸੀਜ਼ਨ ਲੈ ਕੇ ਗੱਲ ਕਰੀਏ ਤਾਂ ਕੀ ਕਹਿਣਾ ਚਾਹੋਗੇ, ਕਿੰਨਾ ਕੁ ਜਿਹੜੀ ਹੈਗੀ ਹੈ ਇਸ ਵੇਲੇ ਝੋਨੇ ਦੀ ਜਿਹੜੀ ਆਮਦ ਹੋ ਚੁੱਕੀ ਹੈ ਮੰਡੀ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ, ਝੋਨੇ ਦੀ ਆਮਦ ਜਿਹੜੀ ਹੈਗਾ ਝਾੜ ਘੱਟ ਹੋਣ ਕਰਕੇ ਹਾਲੇ ਤੱਕ ਯਾਨੀ ਸਾਡੇ ਕੋਲ ਤੀਹ ਪਰਸੈਂਟ ਦੇ ਕਰੀਬ ਝੋਨਾ ਜਿਹੜਾ ਹੈਗਾ ਪਹੁੰਚਿਆ ਹੈ, ਜਿਹਦੇ ਵਿੱਚ ਤਿੰਨ ਲੱਖ ਕੋਈ ਅਠੱਤਰ ਕੁ ਹਜ਼ਾਰ ਕੁਆਂਟਲ ਜਿਹੜੀ ਉਹਦੀ ਖਰੀਦ ਹੋ ਚੁੱਕੀ ਹੈ। ਤਾਂ ਅਨੁਮਾਨ ਹੈ ਕਿ ਇੰਨਾ ਕੀ ਹੋਰ ਆਊਗਾ, ਲੇਕਿਨ ਇਸ ਵਾਰ ਝਾੜ ਘੱਟ ਹੋਣ ਲਈ ਘੱਟੋ ਘੱਟ ਤੀਹ ਪੈਂਤੀ ਪਰਸੈਂਟ ਝਾੜ ਜਿਹੜਾ ਘੱਟ ਨਿਕਲ ਰਿਹਾ, ਤੇ ਉਹਦੇ ਲਈ ਇਸ ਕੀ ਜਿਹੜਾ ਹੈ ਝੋਨਾ ਘੱਟ ਆਉਣ ਦੀ ਉਮੀਦ ਹੈ।
ਐਤਕੀ ਕਿਸਾਨਾਂ ਨੂੰ ਇੱਕ ਵੱਡੀ ਮਾਰ ਪਈ ਆ ਹਲਦੀ ਰੋਗ ਦੀ, ਉਹਦੇ ਵਾਸਤੇ ਕੀ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਹਾਂਜੀ ਵੀਰ ਜੀ, ਜਿਹੜਾ ਇਹ ਹਲਦੀ ਰੋਗ ਆ, ਇਹ ਤਾਂ ਕੁਦਰਤੀ ਮਾਰ ਦੇ ਕਰਕੇ ਆ, ਲੇਕਿਨ ਸਰਕਾਰ ਉਹਦੇ ਲਈ ਇਹਦਾ ਟੈਸਟ ਕਰਾ ਰਹੀ ਆ, ਇਹਦਾ ਸੈਂਪਲ ਲੈ ਲਏ ਗਏ ਆ, ਸਰਕਾਰ ਤੱਕ ਚਲੇ ਗਈ ਆ। ਉਸ ਤੋਂ ਬਾਅਦ ਉਹ ਸਰਕਾਰ ਦੇਖਦੇ ਆ ਵੀ ਕੁਛ ਨਾ ਕੁਛ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕਰਨਗੇ।
ਤੇ ਕੀ ਕਿਸਾਨਾਂ ਨੂੰ ਅਪੀਲ ਹੈਗੀ ਹੈ?
ਕਿਸਾਨਾਂ ਨੂੰ ਬੇਨਤੀ ਆ ਕਿ ਝੋਨਾ ਤੁਸੀਂ ਲੈ ਕੇ ਆ ਰਹੇ ਮੰਡੀਆਂ ਦੇ ਵਿੱਚ, ਔਰ ਜਿਹੜਾ ਹੈਗਾ ਸੁਕਾ ਕੇ ਜਿੰਨਾ ਲੈ ਕੇ ਆਉਂਗੇ, ਇੱਕ ਦਿਨ ਵੀ ਤੁਹਾਨੂੰ ਬੈਠਣਾ ਨਹੀਂ ਪਊਗਾ, ਤੁਹਾਨੂੰ ਪੈਸਿਆਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਜਿਹੜਾ ਹੈਗਾ ਇੱਕ ਦਿਨ ਨਹੀਂ ਤਾਂ ਦੂਜੇ ਦਿਨ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆ ਜਾਣਗੇ। ਮੰਡੀ ਦੇ ਵਿੱਚ ਹਰ ਤਰ੍ਹਾਂ ਤੁਹਾਡੇ ਨਾਲ ਆ, ਅਸੀਂ ਖੜ੍ਹੇ ਕਿਸਾਨਾਂ ਦੇ ਨਾਲ ਖੜ੍ਹੇ ਆ। ਜੇ ਕੋਈ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਇੱਥੇ ਦਫ਼ਤਰ ਬੈਠੇ ਹਾਂ, ਸਾਡੇ ਨਾਲ ਜਦੋਂ ਮਰਜ਼ੀ ਆ ਕੇ ਮਿਲ ਸਕਦੇ।
ਲਿਫਟਿੰਗ ਵਗੈਰਾ ਦੀ ਗੱਲ ਕਰੀਏ, ਲਿਫਟਿੰਗ ਵਗੈਰਾ ਕਿਸ ਤਰ੍ਹਾਂ ਹੋ ਰਹੀ ਹੈ?
ਜੇ ਲਿਫਟਿੰਗ ਜਿਹੜੀ ਹੈਗੀ ਆ ਬਹੁਤ ਵਧੀਆ ਜੀ, ਕਿਸੇ ਵੀ ਮੰਡੀ ਦੇ ਵਿੱਚ ਕੋਈ ਵੀ ਸਟਾਕ ਨਹੀਂ ਹੈਗਾ, ਨਾਲ ਦੀ ਨਾਲ ਹੀ ਲਿਫਟਿੰਗ ਹੋ ਰਹੀ ਹੈ, ਕਿਉਂਕਿ ਪਿਛਲੀ ਵਾਰੀ ਇਹ ਪ੍ਰੋਬਲਮ ਆਈ ਸੀਗੀ, ਲੇਕਿਨ ਇਸ ਵਾਰ ਇਹ ਵੀ ਪ੍ਰੋਬਲਮ ਨਹੀਂ ਆ ਰਹੀ।
ਕੁਝ ਕਿਸਾਨਾਂ ਵੱਲੋਂ ਕਿਹਾ ਗਿਆ ਹੈਗਾ ਕਿ ਸਾਡੇ ਹਜੇ ਵੀ ਪਿੰਡਾਂ ਦੇ ਵਿੱਚ ਕੋਈ ਸਰਵੇ ਨਹੀਂ ਕੀਤਾ ਗਿਆ, ਚਾਹੇ ਹਲਦੀ ਰੋਗ ਦੀ ਗੱਲ ਕਰ ਲਈਏ, ਚਾਹੇ ਝੋਨੇ ਦੀ ਖਰਾਬੀ ਦੀ ਗੱਲ ਕਰ ਲਈਏ, ਕੀ ਕਹਿਣਾ ਚਾਹੋਗੇ?
ਵੀਰ ਜੀ, ਜਿਹੜਾ ਸਾਡੇ ਸਰਵੇ ਚੱਲਦਾ ਸੀਗਾ, ਉਹਦੇ ਜਿੰਨਿਆਂ ਪਿੰਡਾਂ ਦੇ ਵਿੱਚ ਸਰਵੇ ਹੋ ਗਿਆ, ਤਾਂ ਬੀਬੀ ਇੰਦਰਜੀਤ ਕੌਰ ਮਾਨ ਜੀ ਨੇ ਥੋੜ੍ਹੇ ਦਿਨ ਪਹਿਲਾਂ ਲੋਕਾਂ ਨੂੰ, ਜਿਹੜੇ ਹੈਗੇ ਕਿਸਾਨਾਂ ਨੂੰ ਚੈੱਕ ਵੀ ਵੰਡੇ ਹੈਗੇ। ਜਿੱਦਾਂ ਜਿੱਦਾਂ ਇਹ ਰਿਪੋਰਟਾਂ ਆਈ ਜਾਣਗੀਆਂ, ਉੱਦਾਂ ਉੱਦਾਂ ਜਿਹੜਾ ਹੈਗਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ।
ਹਲਦੀ ਰੋਗ ਜਿਹੜੇ ਅਹ, ਦੇ ਕਾਰਨ ਜਿਹੜਾ ਅਹ, ਝੋਨਾ ਖਰਾਬ ਹੋਇਆ, ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ?
ਅਹ ਸਰਕਾਰ ਦੀ ਕੋਸ਼ਿਸ਼ ਤਾਂ ਇਹੀ ਰਹੂਗੀ, ਕੁਛ ਨਾ ਕੁਛ ਬੋਨਸ ਤੌਰ ਤੇ ਅਸੀਂ ਤਾਂ ਡਿਮਾਂਡ ਵੀ ਇਹੀ ਕਰਾਂਗੇ ਕਿ ਕਿਸਾਨਾਂ ਦੀ ਬਾਂਹ ਜਿਹੜੀ ਆ ਫੜੀ ਜਾਵੇ। ਕਿਸਾਨਾਂ ਦੇ ਨਾਲ ਅਸੀਂ ਹਰ ਵਕਤ ਖੜ੍ਹੇ ਹਾਂ।